ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਚੂੜਚੱਕ ਦੇ ਵਿੱਚ। ਚੂੜਚੱਕ ਪਿੰਡ ਜ਼ਿਲ੍ਹੇ ਮੋਗੇ ਦਾ ਪਿੰਡ ਆ ਮਿੱਤਰੋ, ਤੇ ਦੌਲਤਪੁਰਾ ਪਿੰਡ ਇਸ ਪਿੰਡ ਦਾ ਗਵਾਂਢੀ ਪਿੰਡ ਆ। ਤੇ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਦੋ ਜਾਨਵਰ ਦਿਖਾਉਣੇ ਇਸ ਘਰ ਦੇ ਵਿੱਚੋਂ ਮਿੱਤਰੋ ਤੁਹਾਨੂੰ, ਤੇ ਦੋਵਾਂ ਜਾਨਵਰ ਹੀ ਤੁਹਾਨੂੰ ਮੈਂ ਵਿਖਾਉਣੇ ਆ ਜਿਹੜੇ ਇੱਕ ਤਾਂ ਜਮਾਂਦਰੂ ਤਿਲ ਵੈੜ ਦਿਖਾਉਣੀ ਆ, ਇਹ ਹਜੇ ਚੈੱਕ 'ਚ ਨਹੀਂ ਆਉਂਦੀ, ਇੱਕ ਵੱਛੀ ਚੈੱਕ ਪਾਸ ਆ ਮਿੱਤਰੋ, ਤੇ ਦੋਵਾਂ ਦੇ ਭਾਅ ਲੋਟ ਆ ਬਿਲਕੁਲ। ਕਰਦੇ ਆ ਗੱਲਬਾਤ ਬਾਈ ਦੇ ਨਾਲ, ਪਹਿਲਾਂ ਆਪਾਂ ਤਿਲ ਗਾਂ ਬਾਰੇ ਜਾਣਕਾਰੀ ਲੈਂਦੇ ਆ, ਉਸ ਤੋਂ ਬਾਅਦ ਤੁਹਾਨੂੰ ਗੱਬਣ ਚੈੱਕ ਪਾਸ ਗਾਂ ਵਿਖਾ ਦਿਆਂਗੇ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਆ ਬ੍ਰਦਰ?
ਸਤਿ ਸ਼੍ਰੀ ਅਕਾਲ ਬਾਈ ਜੀ। ਬਾ ਵਧੀਆ ਜੀ, ਤੁਸੀਂ ਦੱਸੋ?
ਸਿੱਤਾ ਘਰ ਪਰਿਵਾਰ ਠੀਕ ਹੈ ਵੀਰੇ?
ਹਾਂਜੀ ਹਾਂਜੀ ਵਧੀਆ ਜੀ, ਤੁਸੀਂ ਦੱਸੋ?
ਨਾਮ ਦੱਸੀਏ ਵੀਰੇ ਇੱਕ ਵਾਰੀ ਆਪਣਾ ਬਾਈ।
ਹਾਂਜੀ, ਰਮਨਦੀਪ ਸਿੰਘ ਜੀ।
ਠੀਕ ਹੈ ਵੀਰੇ, ਤੇ ਆਪਣਾ ਘਰ ਇਹ ਕਿਹੜੀ ਸੜਕ ਤੇ ਆ ਗਿਆ ਬਾਈ?
ਇਹ ਮਨਾਵੇ ਵਾਲੀ ਸੜਕ ਤੇ ਆ ਗਿਆ ਵੀਰੇ, ਪੁਲ ਦੇ ਉੱਤੇ ਜਮਾਂ ਆਰਓ ਕੋਲੇ।
ਠੀਕ ਹੈ ਬਾਈ, ਠੀਕ ਹੈ ਵੀਰੇ। ਵੱਡੇ ਬਾਈ, ਜਿਹੜੀ ਵੈੜ ਆ ਆਪਣੀ, ਇਹ ਜਮਾਂਦਰੂ ਹੀ ਤਿਲ ਆ ਵੀਰੇ?
ਹਾਂਜੀ, ਜਮਾਂਦਰੂ ਹੀ ਆ ਜੀ।
ਠੀਕ ਹੈ, ਤੇ ਹੁਣ ਕਿੰਨਾ ਟਾਈਮ ਹੋ ਗਿਆ ਹੋਊਗਾ ਸੂਈ ਨੂੰ ਇਹਨੂੰ ਬਾਈ?
ਸੂਈ ਨੂੰ ਵੀ ਸਾਲ ਦੇ ਅੰਦਰ ਬਾਹਰ ਹੋ ਗਿਆ।
ਠੀਕ ਹੈ ਵੀਰੇ, ਤੇ ਬਣੀ ਹੁਣ ਕੋਈ ਡੇਢ ਮਹੀਨਾ ਹੋ ਗਿਆ ਬਣੀ ਨੂੰ।
ਹਾਂਜੀ, ਇਹ ਡੇਢ ਮਹੀਨਾ ਹੋ ਗਿਆ ਜੀ। ਹਾਂਜੀ,
ਤੇ ਦੁੱਧ ਕਿੰਨਾ ਵੀਰੇ ਹੁਣ ਇਸ ਟਾਈਮ?
ਦੁੱਧ ਹੀ ਸੱਤ ਆ, ਸੱਤ ਕਿਲੋ ਆ ਕੰਡੇ ਵਾਲਾ।
ਸੱਤ ਕਿਲੋ ਹੈਗਾ, ਦੋਵੇਂ ਟਾਈਮ ਹੀ ਮਿਲਦੀ ਹੈ।
ਹਾਂਜੀ ਹਾਂਜੀ, ਦੋਨੇ ਟਾਈਮ ਹੀ।
ਤੇ ਤਾਜੀ ਕਿੰਨਾ ਕੁ ਦੁੱਧ ਦੇਗੀ ਸੀ ਬਾਈ ਇਹ?
ਇੱਕੀ ਬਾਈ ਕਿਲੋ ਦਿੰਦੀ ਬਾਈ ਜੀ।
ਮਤਲਬ ਤਾਜੀ ਇੱਕੀ ਬਾਈ ਕਿਲੋ ਦੁੱਧ ਦੇਗੀ ਸੀ।
ਹਾਂਜੀ ਹਾਂਜੀ,
ਕੋਈ ਸੀਮਨ ਦਾ ਰਿਕਾਰਡ ਹੋਊਗਾ ਕਿ ਨਹੀਂ ਹੋਣਾ ਆਪਣੇ ਕੋਲ?
ਸੀਵਨ ਜਾਂਦੀ। ਹਾਂਜੀ, ਹੋਊਗਾ, ਵਿਖਾ ਦਾਂਗੇ, ਉਹ ਦੱਸ ਦਾਂਗੇ।
ਠੀਕ ਹੈ ਵੀਰੇ, ਠੀਕ ਹੈ ਬਾਈ। ਤੇ ਹੁਣ ਰੇਟ ਫਿਰ ਕੀ ਕਰਾਂਗੇ ਵੀਰੇ ਆਪਾਂ ਇਹਦਾ?
ਇਹਦਾ ਬਾਈ ਸਤਾਰਾਂ ਹਜ਼ਾਰ ਰੁਪਈਆ ਲੈਣ ਦੇਣ।
ਸਤਾਰਾਂ ਹਜ਼ਾਰ ਰੁਪਏ ਦੇ ਵਿੱਚੋਂ ਮਾਨਤਾਨ ਕੋਈ ਬਾਈ?
ਹਾਂ ਹਾਂ, ਮਾਨਤਾਨ ਹੋ ਜਾਊਗਾ ਬਾਈ ਜੀ।
ਠੀਕ ਹੈ, ਕੱਢੀ ਬਾਹਰ ਤੋਰੀ ਭਰਾ ਇਹਨੂੰ ਮਾੜਾ ਜਿਹਾ। ਲੈ ਮਿੱਤਰੋ, ਇਹ ਜਮਾਂਦਰੂ ਹੀ ਤਿਲ ਆ। ਜਮਾਂਦਰੂ ਤਿਲ ਦਾ ਇਹ ਹੁੰਦਾ ਮਤਲਬ ਵੀ ਇੱਕ ਥਣ ਦੇ ਵਿੱਚ ਮੰਨ ਲਓ ਵੀ ਪਹਿਲਾਂ ਦੁੱਧ ਆ ਕੇ ਖੜਿਆ ਹੁੰਦਾ, ਤੇ ਇੱਕ ਇਹ ਮੰਨ ਲਓ ਕੁਦਰਤ ਵੱਲੋਂ ਪਹਿਲਾਂ ਹੀ ਜਿਹੜਾ ਜਮਾਂਦਰੂ ਤਿਲ ਆ ਕਰਮ ਵਾਲੀ ਦਾ ਥਣ ਜਿਹੜਾ ਵੀ, ਜਾਣੀ ਕਹਿਣ ਤੋਂ ਭਾਵ ਆ ਵੀ ਇਹ ਚੱਲੇ ਨਹੀਂ ਜੂ, ਪਹਿਲੇ ਸੂਏ ਤੋਂ ਸੂਈ ਹੋਈ ਆ। ਵੀ ਇਹਦਾ ਜਿਹੜਾ ਨਾਮੋ ਨਿਸ਼ਾਨ ਆ ਥਣ ਦੇ ਨਾਲ ਫੋਟ ਜੀ ਜ਼ਰੂਰ ਵਿਖਾਉਂਦੀ ਆ ਤੁਹਾਨੂੰ ਕਰਮ ਵਾਲੀ। ਬਾਕੀ ਵੈੜ ਪਲੀ ਸੰਭੀ ਆ, ਵਜੂਦ ਵਾਲੀ ਵੱਛੀ ਆ, ਕੋਈ ਇਹ ਨਹੀਂ ਹੈਗਾ ਵੀ ਡੇਢ ਮਹੀਨਾ ਹੁਣ ਇਹਨੂੰ ਬਣੀ ਨੂੰ ਹੋ ਗਿਆ ਵਾ। ਚੈੱਕ ਦੇ ਵਿੱਚ ਅੱਜ ਤੋਂ ਪੰਦਰਾਂ ਵੀਹ ਦਿਨਾਂ ਨੂੰ ਇਹ ਆ ਜਾਊਗੀ ਕਰਮ ਵਾਲੀ। ਬੰਨ੍ਹ ਦਿਓ ਬਸ ਵੀਰੇ, ਬੰਨ। ਚੈੱਕ ਪਾਸ ਦੇ ਵਿੱਚ ਵੀਹ ਦਿਨਾਂ ਤੀਕ ਆਊਗੀ, ਹਜੇ ਹੁਣ ਹੁੰਦੀ ਨਹੀਂਗੀ। ਬਾਕੀ ਥਣ ਥੁਣ ਚੰਗਾ ਲੱਗਾ ਹੋਇਆ, ਤਾਜੀ ਨੇ ਇੱਕੀ ਬਾਈ ਕਿਲੋ ਦੁੱਧ ਇਹਨੇ ਤਿੰਨ ਥਣਾਂ ਦੇ ਵਿੱਚੋਂ ਹੀ ਦਿੱਤਾ ਹੋਇਆ, ਤੇ ਹੁਣ ਸੱਤ ਕਿਲੋ ਦੁੱਧ ਆ, ਡੇਢ ਮਹੀਨਾ ਇਹਨੂੰ ਬਣੀ ਨੂੰ ਹੋ ਗਿਆ ਮਿੱਤਰੋ। ਤੇ ਬਰੀਕੀ ਸਾਰੀ ਚੰਗੀ ਆ ਵੈੜ ਦੇ ਵਿੱਚ, ਸਤਾਰਾਂ ਹਜ਼ਾਰ ਰੁਪਈਆ ਸਿਰਫ ਇਹਦਾ ਰੇਟ ਆ। ਵੀਰੇ ਜਿਹੜੀ ਕਾਲੀ ਵੈੜ ਆਪਣੀ ਬਾਈ,
ਇਹ ਬਾਈ ਜੀ ਸਾਢੇ ਤਿੰਨ ਮਹੀਨੇ ਗੱਭਣ ਆ।
ਸਾਢੇ ਤਿੰਨਾਂ ਮਹੀਨਿਆਂ ਦੀ ਹੈ।
ਹਾਂਜੀ,
ਠੀਕ ਆ ਵੀਰੇ, ਤੇ ਪਹਿਲੇ ਸੂਏ ਲਈ ਗੱਭਣਾ ਜਾਂ ਦੂਜੇ ਸੂਏ ਲਈ ਬਈ?
ਇਹ ਦੂਜੇ ਸੂਏ ਵਾਸਤੇ ਗੱਭਣ ਆ ਬਾਈ ਜੀ।
ਦੂਜੇ ਸੂਏ ਵਾਸਤੇ ਗੱਭਣਾ।
ਹਾਂਜੀ ਹਾਂਜੀ, ਚੈੱਕ ਪਾ ਜਿਹਨੇ ਲੈ ਕੇ ਆਉਣੀ ਆਪਦੀ ਕਰਾ ਕੇ ਲੈ ਕੇ ਜਾਵੇ।
ਚੈੱਕ ਪਾਸ ਆ ਵੀਰੇ ਇਹ? ਠੀਕ ਆ ਬਾਈ, ਤੇ ਹੁਣ ਦੁੱਧ ਨਹੀਂ ਦਿੰਦੀ ਹੈ?
ਹਾਂਜੀ ਹਾਂਜੀ, ਦੁੱਧ ਨਹੀਂ ਦਿੰਦੀ।
ਤਾਜੀ ਦੁੱਧ ਕਿੰਨਾ ਕੁ ਦੇਗੀ ਸੀ ਵੀਰੇ?
ਸਤਾਰਾਂ ਕੁ ਕਿਲੋ ਦਿੱਤਾ ਬਾਈ ਜੀ।
ਠੀਕ ਆ ਬਾਈ, ਠੀਕ ਆ ਵੀਰੇ।
ਹਾਂਜੀ,
ਤੇ ਇਹਦਾ ਰੇਟ ਵੀਰੇ ਕੀ ਰਹੂਗਾ ਬਾਈ ਜੇ ਕੋਈ ਜੋੜਾ ਲੈ ਲਵੇ ਬਾਈ?
ਇਹਦਾ ਪੱਚੀ ਹਜ਼ਾਰ ਰੁਪਈਆ ਬਾਈ ਜੀ। ਜੋੜਾ ਲਵੇ ਬਾਈ ਬਿਆਲੀ ਤਰਤਾਲੀ ਦਾ ਦੇ ਦਾਂਗੇ।
ਠੀਕ ਆ ਵੀਰੇ, ਮਾਣ ਤਾਣ ਕੋਈ ਇਹਦੇ ਵਿੱਚੋਂ ਬਾਈ?
ਹਾਂਜੀ, ਮਾਨਤਾਨ ਹੋ ਜਾਊਗਾ ਜੀ।
ਠੀਕ ਆ ਬਾਈ, ਕੱਢੀ ਬਾਹਰੋਂ ਤੋਰੀ ਵੀਰੇ ਮਾੜਾ ਜਿਹਾ।
ਹਾਂਜੀ,
ਲੈ ਮਿੱਤਰੋ, ਜੇ ਜੋੜਾ ਲੈਣੇ ਆ ਤੇ ਬਿਆਲੀ ਕੁ ਹਜ਼ਾਰ ਦੇ ਵਿੱਚ ਘਰਾਂ ਦੇ ਵਿੱਚ ਮਿਲ ਜੂਗਾ, ਬਾਈਆਂ ਦਾ ਵੀ ਮਾਣ ਤਾਣ ਨਾਲ ਹੋ ਜੂਗਾ। ਤੇ ਜੇ ਤੁਸੀਂ ਕੱਲੀ ਕੱਲੀ ਲੈਣੇ ਆ, ਕੱਲੀ ਕੱਲੀ ਦਾ ਵੀ ਰੇਟ ਮੈਂ ਦੱਸ ਦਿੱਤਾ, ਪੱਚੀ ਹਜ਼ਾਰ ਰੁਪਈਏ ਵੱਛੀ ਦਾ ਰੇਟ ਆ। ਜੇ ਘਰੇ ਤੁਹਾਡੇ ਭਰਾਵੋ ਕੋਈ ਮੰਨ ਲਾ ਉਹੋ ਜਿਹਾ ਜਾਨਵਰ ਖੜਾ, ਕਈ ਵਾਰੀ ਆਪਣੇ ਕੋਲੇ ਮਹਿ ਮੂੰਹ ਜਾਂ ਤੋਕੜ ਤਾਕੜ ਹੋਈ ਹੁੰਦੀ ਆ, ਦੁੱਧ ਨਹੀਂ ਦਿੰਦੀ ਹੁੰਦੀ, ਤੇ ਆਪਾਂ ਚੱਕਰਾਂ 'ਚ ਹੁੰਦੇ ਆ, ਫਿਰ ਭਾਈ ਦੁੱਧ ਦੇਣ ਵਾਲੀ ਗਾਂ ਬਣ ਜੂਗੀ, ਉਹਦੇ ਪੱਖ ਦੇ ਉੱਤੇ ਲਿਆ ਕੇ ਇਹਨੂੰ ਖਿਲਾਰ ਲਿਓ ਜਦੋਂ ਸੱਜਰ ਸੂਪੀ। ਚਲੋ ਕੋਈ ਬਾਲਾ ਨਹੀਂ ਤਾਂ ਪੰਤਾਲੀ ਪੰਜਾਹ ਹਜ਼ਾਰ ਦੀ ਵਹਿੜ ਤਿਆਰ ਹੋ ਜਾਣੀ ਆ ਟੌਰਾਂ ਨਾਲ ਤੁਹਾਡੇ ਘਰੇ। ਵਹਿੜ ਚੰਗੀ ਆ ਮਿੱਤਰੋ, ਥਣ ਥੁਣ ਚੰਗਾ ਲੱਗਾ ਹੋਇਆ। ਸੋ ਸੋਲਾਂ ਸਤਾਰਾਂ ਕਿਲੋ ਦੁੱਧ ਇਹਨੇ ਤਾਜੀ ਨੇ ਦਿੱਤਾ ਹੋਇਆ। ਹੁਣ ਦੂਜੇ ਸੂਏ ਲਈ ਸਾਢੇ ਤਿੰਨਾਂ ਮਹੀਨਿਆਂ ਦੀ ਕਾਲੀ ਗਹਿੜਾ ਜਿਹੜੀ ਇਹ ਗੱਭਣ ਚੈੱਕ ਪਾਸ ਹੋ ਚੁੱਕੀ ਆ, ਤੁਸੀਂ ਕਰਵਾ ਕੇ ਜਾਇਓ। ਆਹ ਤਿੰਨ ਲਾ ਦੋ ਜਾਨਵਰ ਸੀ, ਦੋਵਾਂ ਜਾਨਵਰਾਂ ਬਾਰੇ ਪ੍ਰੋਪਰ ਡਿਟੇਲ ਲੈਤੀ ਹੈ। ਵੀਰੇ ਨੰਬਰ ਦਈ ਕਰਾ ਦੀ ਭਰਾ ਆਪਣਾ।
ਚੁਰਾਨਵੇਂ ਛੇ ਚੁਤਾਲੀ ਪੰਤਾਲੀ ਜ਼ੀਰੋ ਇਕਵੰਜਾ, ਚੁਰਾਨਵੇਂ ਛੇ ਚੁਤਾਲੀ ਜੀ ਪੰਤਾਲੀ ਜ਼ੀਰੋ ਇਕਵੰਜਾ ਜੀ।
ਹਾਂਜੀ, ਇੱਕ ਵਾਰੀ ਹੋਰ ਬੋਲਦੀ ਵੀਰੇ ਜੀ। ਠੀਕ ਹੈ, ਇਸ ਨੰਬਰ ਤੇ ਕਰਨੀ ਹੈ ਮਿੱਤਰੋ ਬਾਈ ਨਾਲ ਗੱਲਬਾਤ। ਪਿੰਡ ਆ ਚੂੜਚੱਕ, ਜ਼ਿਲ੍ਹਾ ਵਾ ਮੋਗਾ, ਦੌਲਤਪੁਰੇ ਦਾ ਗਵੰਡੀ ਪਿੰਡ ਆ। ਗੱਲਬਾਤ ਲਈ ਸੰਪਰਕ ਕਰ ਲਿਓ। ਧੰਨਵਾਦ।